ਭਾਈ Amritpal Singh ਅਤੇ ਉਹਨਾਂ ਦੇ ਸਾਥੀਆਂ ਨੇ ਆਪਣੇ ਵਕੀਲ ਨੂੰ ਕਾਲ ਕਰਕੇ ਇਹ ਗੱਲ ਦੱਸੀ ਹੈ ਕਿ ਸਾਡੇ ਬਾਥਰੂਮਾਂ ਤੱਕ ਦੇ ਵਿੱਚ ਸਪਾਈ ਕੈਮਰੇ ਲੱਗੇ ਹੋਏ ਨੇ।
ਜਿਹੜਾ ਬਾਥਰੂਮਾਂ 'ਚ ਕੋਈ ਬੰਦੇ ਦੀ ਸੈਲਫ ਰਿਸਪੈਕਟ ਵੀ ਹੁੰਦੀ ਆ ਵੀ ਇਹ ਕੀ ਮਤਲਬ ਕੈਮਰੇ ਲਾ ਦੇ, ਇੱਥੇ ਵੀ ਨਹੀਂ ਮੈਨੂੰ ਲੱਗਦਾ ਲਾ ਸਕਦੇ ਹਨਾ, ਤੇ ਉਹ ਜਾਣ ਬੁੱਝ ਕੇ ਜਲੀਲ ਕਰਨ ਦੇ ਤਰੀਕੇ ਬਣਾਏ ਜਾ ਰਹੇ ਨੇ।
ਜਿਹੜੇ ਇਮਾਨ ਸਿੰਘ ਖਾਰਾ ਨੇ, ਉਹਨਾਂ ਦਾ ਇੱਕ ਹੋਰ ਇੰਟਰਵਿਊ ਆਉਂਦਾ, ਸੈਕਿੰਡ ਇੰਟਰਵਿਊ ਆਉਂਦਾ। ਉਹਨਾਂ ਦਾ ਕਹਿਣਾ ਇਹ ਹੈ ਕਿ ਐਨ ਐਸ ਏ ਲੱਗਿਆਂ ਨੂੰ ਸਾਲ ਹੋਣ ਵਾਲਾ ਹੈ, ਸੋ ਹੁਣ ਕੁਝ ਹੋਰ ਕਰਨ ਦੀ ਤਿਆਰੀ ਦੇ ਵਿੱਚ ਹੈ ਸਰਕਾਰ, ਇਸ ਕਰਕੇ ਆ ਸਾਰੀ ਗੇਮ ਖੇਡੀ ਜਾ ਰਹੀ ਹੈ। ਮਤਲਬ ਇੱਕ ਸਾਲ ਉਹਦੀ ਜ਼ਮਾਨਤ ਨਹੀਂ ਹੁੰਦੀ, ਸੋ ਜੇਕਰ ਤੁਸੀਂ ਉਹਦੇ ਵਿੱਚ ਚਲਾਨ ਪੇਸ਼ ਕਰ ਦਿੰਦੇ ਹੋ, ਮਤਲਬ ਸਰਕਾਰਾਂ ਆਪਣੇ ਵਕੀਲ ਭੇਜ ਕੇ ਅੱਗੇ ਲੈ ਕੇ ਜਾਂਦੀਆਂ, ਫਿਰ ਤਾਂ ਉਹ ਕਾਰਵਾਈ ਚੱਲਦੀ ਹੈ, ਪਰ ਪੰਜਾਬ ਸਰਕਾਰ ਵੱਲੋਂ ਹਜੇ ਤੱਕ ਕੋਈ ਵੀ ਆਪਣਾ ਵਕੀਲ ਕੋਈ ਉੱਥੇ ਭੇਜਿਆ ਨਹੀਂ ਗਿਆ। ਸੋ ਇਹ ਮਤਲਬ ਕਿ ਹੁਣ ਉਹ ਖਤਮ ਹੋਣ ਦੇ ਕਿਨਾਰੇ ਹੈ। ਇਸ ਤੋਂ ਬਾਅਦ ਕੀ ਹੋਣਾ ਅਗਲਾ ਸਟੈਪ? ਕਾਨੂੰਨੀ ਕਾਨੂੰਨੀ ਦਾਅ ਪੇਚ ਕੀ ਕਹਿੰਦੇ ਆ ਕਿ ਉਹਨਾਂ ਨੂੰ ਐਨ ਐਸ ਏ ਹਟਾਉਣੀ ਪਊਗੀ ਜੇਕਰ ਕੁਝ ਪੇਸ਼ ਨਾ ਕੀਤਾ।
ਹਾਂਜੀ।
ਫਿਰ ਇਹ ਵੀ ਹੋ ਸਕਦਾ ਕਿ ਉਹ ਜਿਹੜੇ ਇਮਾਨ ਸਿੰਘ ਖਾਰਾ ਜਾਂ ਜਿਹੜੇ ਭਾਈ Amritpal Singh ਦੇ ਵਕੀਲ ਨੇ, ਉਹ ਕਹਿਣ ਕਿ ਇਹਨਾਂ ਨੂੰ ਸ਼ਿਫਟ ਕੀਤਾ ਜਾਵੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ। ਸੋ ਕੁਝ ਵੀ ਹੋ ਸਕਦਾ, ਇਹਨੂੰ ਲੈ ਕੇ ਇਹ ਗੱਲਬਾਤ ਚੱਲ ਰਹੀ ਹੈ। ਅੱਛਾ, ਭਾਈ Amritpal Singh ਦੇ ਸਾਥੀਆਂ ਨੇ ਇਹ ਵੀ ਵਿੱਚ ਜ਼ਿਕਰ ਕੀਤਾ ਇਮਾਨ ਸਿੰਘ ਖਾਰਾ ਦੇ ਕੋਲ ਕਿ ਜੇਕਰ ਇੰਨੀ ਸਾਡੀ ਨਿਗਰਾਨੀ ਰੱਖੀ ਜਾ ਰਹੀ ਹੈ ਤੇ ਹੋ ਸਕਦਾ ਕੱਲ੍ਹ ਨੂੰ ਸਾਡੇ ਖਾਣਿਆਂ ਦੇ ਵਿੱਚ ਜ਼ਹਿਰ ਵੀ ਪਾ ਦਿੱਤਾ ਜਾਵੇ। ਕੌਮੀ ਯੋਧਾ ਭਾਈ Amritpal Singh ਅਤੇ ਉਹਨਾਂ ਦੇ ਸਾਥੀ ਪਿਛਲੇ ਇੱਕ ਸਾਲ ਤੋਂ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ। ਸਮੇਂ-ਸਮੇਂ ਦੇ ਉੱਤੇ ਉਹਨਾਂ ਵੱਲੋਂ ਪ੍ਰਸ਼ਾਸਨ ਦੇ ਉੱਤੇ ਸਵਾਲ ਚੁੱਕੇ ਗਏ ਨੇ। ਤੁਹਾਨੂੰ ਯਾਦ ਹੋਣਾ ਅੱਜ ਤੋਂ ਤਕਰੀਬਨ ਸੱਤ ਅੱਠ ਮਹੀਨੇ ਪਹਿਲਾਂ ਭਾਈ Amritpal Singh ਹੋਰਾਂ ਨੇ ਭੁੱਖ ਹੜਤਾਲ ਰੱਖੀ। ਉਹਦਾ ਕਾਰਨ ਇਹ ਸੀ, ਉਹਨਾਂ ਨੇ ਕਿਹਾ ਕਿ ਸਾਨੂੰ ਜਿਹੜਾ ਖਾਣਾ ਦਿੱਤਾ ਜਾ ਰਿਹਾ ਉਹਦੇ ਵਿੱਚ ਤਮਾਕੂ ਹੁੰਦਾ ਹੈ, ਜਾਂ ਫਿਰ ਹੋਰ ਵੀ ਗੱਲਾਂ ਬਾਤਾਂ ਕਿ ਸਾਨੂੰ ਕਾਲ ਜਿਹੜੀ ਹੈ ਉਹ ਕਰਨ ਨਹੀਂ ਦਿੱਤੀ ਜਾਂਦੀ। ਸੋ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਥੋੜ੍ਹੇ ਦਿਨਾਂ ਦੇ ਵਿੱਚ ਇਹ ਮਸਲਾ ਸੁਲਝਾ ਲਿਆ ਸੀ, ਫਿਰ ਇਹ ਭੁੱਖ ਹੜਤਾਲ ਜਿਹੜੀ ਹੈ ਉਹ ਖਤਮ ਕਰ ਦਿੱਤੀ ਗਈ ਸੀ। ਸੋ ਹੁਣ ਇਹ ਭੁੱਖ ਹੜਤਾਲ ਜਿਹੜੀ ਦੁਬਾਰਾ ਰੱਖ ਲਈ ਗਈ ਹੈ, ਬੜਾ ਗੰਭੀਰ ਮਸਲਾ ਹੈ ਇਸ ਵਾਰ ਇਹ ਭੁੱਖ ਹੜਤਾਲ ਰੱਖਣ ਦਾ ਮਸਲਾ ਕੀ ਹੈ। ਭਾਈ Amritpal Singh ਅਤੇ ਉਹਨਾਂ ਦੇ ਸਾਥੀਆਂ ਨੇ ਆਪਣੇ ਵਕੀਲ ਨੂੰ ਕਾਲ ਕਰਕੇ ਇਹ ਗੱਲ ਦੱਸੀ ਹੈ ਕਿ ਸਾਡੇ ਬਾਥਰੂਮਾਂ ਤੱਕ ਦੇ ਵਿੱਚ ਸਪਾਈ ਕੈਮਰੇ ਲੱਗੇ ਹੋਏ ਨੇ। ਸੋ ਜੇਕਰ ਇਹ ਗੱਲਾਂ ਸੱਚੀਆਂ ਜਿਵੇਂ ਉਹ ਦੱਸਦੇ ਨੇ, ਤਾਂ ਫਿਰ ਕਿੱਥੇ ਗਏ ਹਿਊਮਨ ਰਾਈਟਸ, ਕਿੱਥੇ ਗਏ ਹਰ ਇੱਕ ਇਨਸਾਨ ਦੇ ਜਿਹੜੇ ਮਨੁੱਖੀ ਅਧਿਕਾਰਾਂ ਦੀ ਆਪਾਂ ਗੱਲ ਕਰਦੇ ਹਾਂ। ਸੋ ਜੇਲ੍ਹਾਂ ਦੇ ਵਿੱਚ ਬੰਦ ਜਿਹੜੇ ਕੈਦੀ ਨੇ ਉਹਨਾਂ ਦੇ ਵੀ ਅਧਿਕਾਰ ਹੁੰਦੇ ਆ। ਸੋ ਜੇਕਰ ਉਹਨਾਂ ਦਾ ਉਹ ਉਹ ਸਥਾਨ ਜਿੱਥੇ ਉਹ ਨਹਾਉਂਦੇ ਧੋਂਦੇ ਨੇ, ਜੇਕਰ ਉਹ ਵੀ ਨਿਗਰਾਨੀ ਹੇਠ ਹੈ ਤੇ ਫਿਰ ਕਿੱਥੇ ਗਈ ਪ੍ਰਾਈਵੇਸੀ? ਸੋ ਇਹ ਸਾਰੇ ਕਾਸੇ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ। ਮਸਲਾ ਜਿਹੜਾ ਹੈਗਾ ਬੜਾ ਵੱਡੇ ਪੱਧਰ ਦੇ ਉੱਤੇ ਚੱਲਿਆ, ਨੈਸ਼ਨਲ ਮੀਡੀਆ ਇਸ ਮਸਲੇ ਨੂੰ ਹੋਰ ਤਰੀਕੇ ਨਾਲ ਦਿਖਾ ਰਿਹਾ, ਰੰਗਤ ਹੋਰ ਦਿੱਤੀ ਜਾ ਰਹੀ ਹੈ। ਉਹ ਉਹ ਜਿੱਦਾਂ ਖਬਰ ਨੂੰ ਪੇਸ਼ ਕਰ ਰਹੇ ਨੇ, ਉਹ ਇਹ ਕਹਿ ਰਹੇ ਨੇ ਕਿ ਜਿਵੇਂ ਭਾਈ Amritpal Singh ਹੋਰੀ ਉਹ ਕੈਮਰੇ ਤੇ ਹੈੱਡਫੋਨ ਬਲੂਟੁੱਥ ਵਗੈਰਾ ਲੈ ਕੇ ਆਏ ਹੋਣ ਜੇਲ੍ਹ ਦੇ ਵਿੱਚ, ਪਰ ਮਸਲਾ ਕੁਝ ਹੋਰ ਹੈਗਾ। ਆਪਾਂ ਇਹਦੇ ਉੱਤੇ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ, ਜੋ ਕਿ ਪ੍ਰੈਜ਼ੀਡੈਂਟ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ ਦੇ, ਜੁੜ ਚੁੱਕੇ ਨੇ। ਆਓ ਭਾਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਭਾਈ ਸਾਹਿਬ।
ਚੜ੍ਹਦੀ ਕਲਾ ਭਾਜੀ, ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਜੀ, ਤੁਸੀਂ ਠੀਕ ਹੋ?
ਐਨ ਵਧੀਆ ਜੀ, ਵਧੀਆ।
ਅੱਛਾ ਭਾਜੀ, ਮਸਲਾ ਤੁਸੀਂ ਸੁਣ ਲਿਆ ਹੋਣਾ ਹੈ, ਬਹੁਤ ਸਾਰੇ ਟੀਵੀ ਚੈਨਲ ਇਸ ਮਸਲੇ ਨੂੰ ਦਿਖਾ ਵੀ ਰਹੇ ਨੇ, ਨੈਸ਼ਨਲ ਮੀਡੀਆ ਦੇ ਉੱਤੇ ਵੀ ਇਹ ਮਸਲਾ ਆ ਰਿਹਾ। ਸੋ ਕਿਵੇਂ ਦੇਖਦੇ ਹੋ ਕਿ ਮਤਲਬ ਉਹ ਸਥਾਨ ਜਿਹਨੂੰ ਪ੍ਰਾਈਵੇਟ ਆਪਾਂ ਮੰਨਦੇ ਆ, ਹਨਾ, ਸੋ ਹਰ ਇੱਕ ਦੀਆਂ ਆਪਣੀਆਂ ਜਿਹੜੀਆਂ ਹੁੰਦੀਆਂ ਇਨਸਾਨ ਨੇ ਉਹਨੇ ਕਿਰਿਆਵਾਂ ਕਰਨੀਆਂ ਹੁੰਦੀਆਂ, ਸੋ ਉੱਥੇ ਵੀ ਕਹਿੰਦੇ ਸਪਾਈ ਕੈਮਰਾ ਜਿਹੜਾ ਹੈਗਾ ਉਹ ਮਿਲਿਆ।
ਭਾਈ ਸਾਹਿਬ, ਸੋ ਪਹਿਲਾਂ ਤਾਂ ਤੁਹਾਡੇ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ, ਹਰੇਕ ਹਫ਼ਤੇ ਵਾਂਗ ਤੁਸੀਂ ਇੱਥੇ ਪਹੁੰਚੇ, ਆਪਦਾ ਇਸ ਸਮੇਂ ਵਿੱਚੋਂ ਸਮਾਂ ਕੱਢਿਆ। ਸੰਗਤਾਂ ਦਾ ਵੀ ਧੰਨਵਾਦ ਜਿਹੜੇ ਸਾਡੇ ਨਾਲ ਜੁੜੇ। ਦੇਖੋ, ਜਿਹੜਾ ਨਾ ਚੁਰਾਸੀ ਦੇ ਟਾਈਮ ਏਟੀਜ਼ ਨਾਈਨਟੀਜ਼ 'ਚ ਵੀ ਹੋਇਆ, ਜਿਹੜਾ ਆਪਾਂ ਬੀਬੀਆਂ ਨਾਲ ਗਲਤ ਕੰਮ ਕੀਤੇ ਗਏ, ਜਿਹੜਾ ਆਪਾਂ ਨਾਂ ਵੀ ਨਹੀਂ ਲੈਣਾ ਚਾਹੁੰਦੇ, ਇਹ ਹੁੰਦੀਆਂ ਕਹਿ ਸਕਦੇ ਹੋ ਤਰੀਕੇ ਹੁੰਦੇ ਆ ਸਰਕਾਰਾਂ ਦੇ ਜਿਹੜੀ ਵੀ ਕਿਸੇ ਕੌਮ ਨੂੰ ਜਲੀਲ ਕਰਨ ਦੇ।
ਹੂੰ ਹੂੰ
ਸੋ ਇਹ ਸਾਡੇ ਲੀਡਰ ਹਨ, ਹਨਾ, ਜਿਹੜੇ ਭਾਈ Amritpal Singh ਲੀਡ ਲੈ ਰਹੇ ਸੀ ਨਾ ਖਾਲਸਾ ਵਹੀਦ ਦੇ, ਕੀ ਗਲਤ ਕਰ ਰਹੇ ਸੀ ਉਹ ਸਾਰਾ ਆਪਾਂ ਨੂੰ ਪਤਾ।
ਹੂੰ ਹੂੰ
ਸੋ ਮਤਲਬ ਇਹ ਆ ਕਿ ਇਹ ਜਿਹੜਾ ਬਾਥਰੂਮਾਂ 'ਚ ਕੋਈ ਬੰਦੇ ਦੀ ਸੈਲਫ ਰਿਸਪੈਕਟ ਵੀ ਹੁੰਦੀ ਆ ਵੀ ਇਹ ਕੀ ਮਤਲਬ ਕੈਮਰੇ ਲਾ ਦੇ, ਇੱਥੇ ਵੀ ਨਹੀਂ ਮੈਨੂੰ ਲੱਗਦਾ ਲਾ ਸਕਦੇ, ਹਨਾ।
ਹੂੰ ਹੂੰ
ਤੇ ਉਹ ਜਾਣ ਬੁੱਝ ਕੇ ਜਲੀਲ ਕਰਨ ਦੇ ਤਰੀਕੇ ਬਣਾਏ ਜਾ ਰਹੇ ਹਨ।
ਜੀ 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 ਜੀ। ਸੋ ਭੁੱਖ ਹੜਤਾਲ ਉਹਨਾਂ ਵੱਲੋਂ ਆਰੰਭ ਲਈ ਗਈ ਹੈ ਤੇ ਜਿਹੜੇ ਉਹਨਾਂ ਦੇ ਵਕੀਲ ਨੇ ਇਮਾਨ ਸਿੰਘ ਖਾਰਾ, ਉਹਨਾਂ ਨੇ ਬਾਹਰ ਆ ਕੇ ਇਹ ਗੱਲ ਦੱਸੀ ਹੈ, ਮਤਲਬ ਕਿ ਉਹਨਾਂ ਨੂੰ ਕੋਲ ਆਉਂਦਾ ਗੁਰਮੀਤ ਸਿੰਘ ਬੁੱਕਣ ਵਾਲਾ ਦਾ ਜੇਲ੍ਹ ਦੇ ਵਿੱਚੋਂ।
ਹੂੰ
ਉਹਨਾਂ ਨੇ ਕਿਹਾ ਵੀ ਭਾਈ ਸਾਡੇ ਤਾਂ ਆਹ ਇੰਨੇ ਕੈਮਰੇ ਨੇ, ਆਹ ਸਾਰਾ ਕੁਝ ਹੈਗਾ, ਤੇ ਉਹ ਕੈਮਰੇ ਨਾ ਇਹਨਾਂ ਸਿੰਘਾਂ ਨੇ ਆਪਣੇ ਕੋਲ ਰੱਖ ਲਏ ਆ। ਪ੍ਰਸ਼ਾਸਨ ਉਹਨਾਂ ਦੀ ਮੰਗ ਕਰ ਰਿਹਾ ਵੀ ਸਾਨੂੰ ਉਹ ਵਾਪਸ ਦਿਓ, ਇਹ ਦੇ ਨਹੀਂ ਰਹੇ।
ਹਾਂਜੀ,
ਭੁੱਖ ਹੜਤਾਲ ਜਿਹੜੀ ਆ ਸ਼ੁਰੂ ਹੋ ਚੁੱਕੀ ਹੈ। ਸੋ ਜਿਹੜੇ ਇਮਾਨ ਸਿੰਘ ਖਾਰਾ ਨੇ, ਉਹਨਾਂ ਦਾ ਇੱਕ ਹੋਰ ਇੰਟਰਵਿਊ ਆਉਂਦਾ, ਸੈਕਿੰਡ ਇੰਟਰਵਿਊ ਆਉਂਦਾ, ਉਹਨਾਂ ਦਾ ਕਹਿਣਾ ਇਹ ਹੈ ਕਿ ਐਨ ਐਸ ਏ ਲੱਗਿਆ ਨੂੰ ਸਾਲ ਹੋਣ ਵਾਲਾ ਹੈ, ਸੋ ਹੁਣ ਕੁਝ ਹੋਰ ਕਰਨ ਦੀ ਤਿਆਰੀ ਦੇ ਵਿੱਚ ਆ ਸਰਕਾਰ, ਇਸ ਕਰਕੇ ਆ ਸਾਰੀ ਗੇਮ ਖੇਡੀ ਜਾ ਰਹੀ ਹੈ।
ਹੋ ਸਕਦਾ ਜੀ। ਦੇਖੋ, ਆਪਾਂ ਜਿਹੜੇ ਆਪਣੇ ਬੰਦੀ ਸਿੰਘ ਹਨ, ਭਾਵੇਂ ਉਹ ਪੈਂਤੀ ਚਾਲੀ ਸਾਲਾਂ ਦੇ ਫੜੇ ਹੋਣ, ਜਿਨ੍ਹਾਂ ਨੇ ਸਜ਼ਾਵਾਂ ਵੀ ਕੰਪਲੀਟ ਕਰ ਲਈਆਂ, ਹੁਣ ਜਗਤਾਰ ਸਿੰਘ ਜੌਲ ਵੀ ਆ, ਆਹ ਖਾਲਸਾ ਵਹੀਰ ਵਾਲੇ ਸਿੰਘ ਵੀ, ਭਾਈ Amritpal Singh ਇਨਕਲੂਡਡ, ਇਹਨਾਂ ਦੀ ਆਪਾਂ ਨੂੰ ਹਮੇਸ਼ਾ ਵਰੀ ਹੁੰਦੀ ਆ, ਕਿਉਂਕਿ ਜੋ ਆਪਾਂ ਦੇਖਿਆ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਜਿਹੜੀ ਗੱਲ ਆ ਵੀ ਹੋਰ ਮੁਲਕਾਂ 'ਚ ਜਾ ਕੇ ਜਿੱਦਾਂ ਹੱਤਿਆ ਕਰ ਦੇਣੀ, ਅਸੈਸੀਨੇਸ਼ਨਸ, ਕੰਸਪੀਰੇਸੀ ਟੂ ਮਰਡਰ ਕਹਿ ਲਓ, ਜੋ ਵੀ ਆ ਅਸੈਸੀਨੇਟ, ਉਹ ਜਾਣੀ ਜੇਲ੍ਹ 'ਚ ਫਿਰ ਬੰਦਾ ਬੰਦੇ ਨਾਲ ਕੀ ਹੋ ਸਕਦਾ, ਸਾਨੀ ਫਿਕਰ ਤਾਂ ਹੁੰਦਾ ਨਾ।
ਹੂੰ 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 ਹੂੰ
ਸੋ ਇਹ ਚੀਜ਼ਾਂ ਵਾ ਕਿ ਸਟੈਪ ਅਪ ਕੀਤਾ ਜਾ ਰਿਹਾ ਸਾਰਾ ਕੁਛ, ਕਿਉਂਕਿ ਜੋ ਜੋ ਕੁਛ ਹੋਇਆ ਵਰਲਡ ਵਾਈਡ ਹੁਣ ਪਤਾ ਲੱਗ ਗਿਆ ਲੋਕਾਂ ਨੂੰ ਵੀ ਕੀ ਹੋ ਰਿਹਾ, ਵੀ ਕਿੱਦਾਂ ਸਿੱਖਾਂ ਦੇ ਨਾਲ ਹੀ ਨਹੀਂ ਹੋਰ ਕੌਮਾਂ ਦੇ ਨਾਲ ਵੀ ਧੱਕੇ ਹੋ ਰਹੇ ਆ।
ਹੂੰ ਹੂੰ ਹੂੰ
ਤੇ ਇਹ ਜਦੋਂ ਕੁਛ ਹੁੰਦਾ ਵਾ, ਹਿੱਲ-ਜੁਲ ਹੁੰਦੀ ਆ, ਫਿਰ ਸਰਕਾਰਾਂ ਵੀ ਕੁਛ ਕਰਨ ਦੀ ਕੋਸ਼ਿਸ਼ ਕਰਦੇ। ਹੋ ਸਕਦਾ ਇਹਦੇ ਵਿੱਚ ਕੁਛ ਹੋਵੇ, ਰਾਜ਼ ਹੋਵੇ ਵੀ ਇਹਨਾਂ ਨੇ ਗਾਂਹ ਸਟੈਪ ਅਪ ਕਰਤਾ, ਕੁਛ ਹੋਰ ਹੁਣ ਕਰਨਾ ਚਾਹੁੰਦੇ ਹੋਣ।
ਹੂੰ
ਪਹਿਲਾਂ ਸੁਣਿਆ ਜਾਂਦਾ ਸੀ ਕਿ ਲੰਗਰ ਖਰਾਬ ਕਰ ਦਿੰਦੇ, ਤੰਬਾਕੂ ਪਾ ਦਿੱਤਾ ਜਾਂਦਾ ਸੀਗਾ, ਜਾਂ ਸਿੰਘਾਂ ਨਾਲ ਬਦਸਲੂਕੀ ਕੀਤੀ ਜਾਂਦੀ, ਉਹਨਾਂ ਪਰਿਵਾਰਾਂ ਨੂੰ ਨਹੀਂ ਮਿਲਣ ਦੇਣਾ। ਪਹਿਲਾਂ ਤਾਂ ਢਾਈ ਹਜ਼ਾਰ ਕਿਲੋਮੀਟਰ ਜਾਣਾ ਮਿਲਣ ਨੂੰ, ਜੇ ਮਿਲ ਨਹੀਂ ਦਿੱਤਾ ਜਾ ਰਿਹਾ ਫਿਰ you know ਇਹ ਸਾਰਾ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਸਾਰੇ ਬਸ ਬਹਿ ਜਾਓ ਵੀ ਤੰਗ ਕਰਾਂਗੇ, ਜਿਹੜੇ ਹੈਗੇ ਆ ਉਹਨਾਂ ਨੂੰ ਹੋਰ ਵੀ ਤੰਗ ਕਰ ਰਹੇ ਆ, ਛੱਡਣਾ ਤਾਂ ਦੂਰ ਦੀ ਗੱਲ।
ਹੂੰ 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 ਹੂੰ
ਸੋ ਜਿਹੜੀ ਉਹ ਵੀ ਸੀਗੀ ਜਿਹੜੀ ਹੁਣ ਮੈਨੂੰ ਉਹ ਚੇਤਾ ਭੁੱਲ ਗਿਆ, ਜਿਹੜੀ ਉਹ ਕੋਈ ਇਹਨਾਂ ਦੀ ਧਾਰਾ ਵਾ ਜਿਹੜੇ ਬੇਸ 'ਤੇ ਚਾਰਜਿਸ ਲਾਉਂਦੇ ਆ, ਜਿਹੜੇ ਵੀ ਇਹ ਨੈਸ਼ਨਲ ਸਿਕਿਉਰਿਟੀ ਦੇ ਬੇਸ 'ਤੇ, ਹਾਂਜੀ, ਉਹ ਵੀ ਦੇਖੋ ਉਹ ਵੀ ਐਕਸਪਾਇਰ ਹੋਣੀ ਸੀ, ਕਹਿੰਦੇ ਸੀਗੇ ਉਹ ਰੀਨਿਊਅਲ ਹੋਣੀ, ਉਹ ਵੀ ਪਤਾ ਨਹੀਂ ਇਹ ਹੁਣ ਕਿਸੇ ਨਾ ਕਿਸੇ ਤਰੀਕੇ ਕੋਸ਼ਿਸ਼ ਕਰਨਾ ਚਾਹੁੰਦੇ ਹੋਣੇ ਵੀ ਇਹਨੂੰ ਦੁਬਾਰਾ ਰੀਨਿਊ ਕਰ ਲਈਏ, ਕਰਕੇ ਲੀਗਲੀ ਤਾਂ ਡਿਟੇਨ ਕਰ ਨਹੀਂ ਸਕਦੇ, ਹੈ ਨਾ।
ਹਾਂ ਜੀ, ਐਨ ਐਸ ਏ ਦੀ ਗੱਲ ਕਰਦੇ ਆਪਾਂ। ਹਾਂ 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 ਉਹਦਾ ਉਹਦਾ ਕਹਿੰਦੇ ਟਾਈਮ ਪੀਰੀਅਡ ਇੱਕ ਸਾਲ ਹੁੰਦਾ, ਇੱਕ ਸਾਲ ਦੇ ਵਿੱਚ ਮਤਲਬ ਇੱਕ ਸਾਲ ਉਹਦੀ ਜ਼ਮਾਨਤ ਨਹੀਂ ਹੁੰਦੀ।
ਹੂੰ
ਸੋ ਜੇਕਰ ਤੁਸੀਂ ਉਹਦੇ ਵਿੱਚ ਚਲਾਨ ਪੇਸ਼ ਕਰ ਦਿੰਦੇ ਹੋ, ਮਤਲਬ ਸਰਕਾਰਾਂ ਆਪਣੇ ਵਕੀਲ ਭੇਜ ਕੇ ਅੱਗੇ ਲੈ ਕੇ ਜਾਂਦੀਆਂ, ਫਿਰ ਤਾਂ ਉਹ ਕਾਰਵਾਈ ਚੱਲਦੀ ਹੈ, ਪਰ ਪੰਜਾਬ ਸਰਕਾਰ ਵੱਲੋਂ ਹਜੇ ਤੱਕ ਕੋਈ ਵੀ ਆਪਣਾ ਵਕੀਲ ਕੋਈ ਉੱਥੇ ਭੇਜਿਆ ਨਹੀਂ ਗਿਆ।
ਯਾ ਯਾ
ਸੋ ਇਹ ਮਤਲਬ ਕਿ ਹੁਣ ਉਹ ਖਤਮ ਹੋਣ ਦੇ ਕਿਨਾਰੇ ਆ। ਇਸ ਤੋਂ ਬਾਅਦ ਕੀ ਹੋਣਾ ਅਗਲਾ ਸਟੈਪ? ਕਾਨੂੰਨੀ ਕਾਨੂੰਨੀ ਦਾਅ ਪੇਚ ਕੀ ਕਹਿੰਦੇ ਆ ਕਿ ਉਹਨਾਂ ਨੂੰ ਐਨ ਐਸ ਏ ਹਟਾਉਣੀ ਪਊਗੀ ਜੇਕਰ ਕੁਝ ਪੇਸ਼ ਨਾ ਕੀਤਾ।
ਹਾਂਜੀ
ਫਿਰ ਇਹ ਵੀ ਹੋ ਸਕਦਾ ਕਿ ਉਹ ਜਿਹੜੇ ਇਮਾਨ ਸਿੰਘ ਖਾਰਾ ਜਾਂ ਜਿਹੜੇ ਭਾਈ Amritpal Singh ਦੇ ਵਕੀਲ ਨੇ, ਉਹ ਕਹਿਣ ਕਿ ਇਹਨਾਂ ਨੂੰ ਸ਼ਿਫਟ ਕੀਤਾ ਜਾਵੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ।
ਬਿਲਕੁਲ।
ਸੋ ਕੁਝ ਵੀ ਹੋ ਸਕਦਾ, ਇਹਨੂੰ ਲੈ ਕੇ ਇਹ ਗੱਲਬਾਤ ਚੱਲ ਰਹੀ ਹੈ। ਅੱਛਾ, ਭਾਈ Amritpal Singh ਦੇ ਸਾਥੀਆਂ ਨੇ ਇਹ ਵੀ ਵਿੱਚ ਜ਼ਿਕਰ ਕੀਤਾ ਇਮਾਨ ਸਿੰਘ ਖਾਰਾ ਦੇ ਕੋਲ ਕਿ ਜੇਕਰ ਇੰਨੀ ਸਾਡੀ ਨਿਗਰਾਨੀ ਰੱਖੀ ਜਾ ਰਹੀ ਹੈ ਤੇ ਹੋ ਸਕਦਾ ਕੱਲ੍ਹ ਨੂੰ ਸਾਡੇ ਖਾਣਿਆਂ ਦੇ ਵਿੱਚ ਜ਼ਹਿਰ ਵੀ ਪਾ ਦਿੱਤਾ ਜਾਵੇ, ਇਹ ਉਹਨਾਂ ਦਾ ਕਹਿਣਾ।
ਇਹ ਇਹ ਹੋ ਸਕਦੀਆਂ ਭਾਈ ਸਭ ਚੀਜ਼ਾਂ। ਸੋ ਬਹੁਤ ਜੋ ਵੀ ਹੋ ਰਿਹਾ ਚਿੰਤਾਜਨਕ ਹੈ। ਅਤੇ ਇੱਕ ਹੋਰ ਗੱਲ ਜਿਹੜੀ ਅੱਜ ਸ਼ਹੀਦ ਭਾਈ ਦੀਪ ਸਿੰਘ sidhu ਦੀ ਵੀ ਇੱਥੇ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਵੀ ਬਰਸੀ ਮਨਾਈ ਗਈ, ਹੋਰ ਵੀ ਬਹੁਤ ਗੁਰਦੁਆਰਾ ਸਾਹਿਬਾਂ 'ਚ ਵਰਲਡ ਵਾਈਡ ਮਨਾਏ ਗਏ ਆ, ਕੁਛ ਕੁ ਦਿਨਾਂ 'ਚ ਉਹਨਾਂ ਦੇ ਪ੍ਰੋਗਰਾਮ ਚੱਲਦੇ ਸੀ।
ਹੂੰ
ਅਤੇ ਪੰਜਾਬ ਤੋਂ ਉਹਨਾਂ ਦੇ ਪਰਿਵਾਰ ਤੋਂ ਜਾਂ ਜਿਹੜੇ ਨਜ਼ਦੀਕੀ ਸਿੰਘ ਆ ਉਹਨਾਂ ਤੋਂ ਮੰਗ ਸੀ ਕਿ ਆਪਾਂ ਇੱਕ ਮਤਾ ਪਾਸ ਕਰੀਏ, ਜਿਹੜਾ ਕਿ ਅਸੀਂ ਇੱਥੇ ਕਰਕੇ ਹਟੇ ਹਾਂ।
ਹੂੰ
ਜਿਹੜਾ ਜੇ ਮੈਂ ਤੁਹਾਨੂੰ ਉਹਦੀ ਡਿਟੇਲ ਸਮਝਾ ਦੇਵਾਂ, ਮਤਾ ਸੀਗਾ ਕਿ ਜਿਹੜਾ ਅੰਮ੍ਰਿਤਸਰ ਡੀ ਸੀ ਆ ਉਹਨੇ ਸਾਈਨ ਕੀਤਾ ਸੀਗਾ ਕਿ ਇਹਨਾਂ ਸਿੰਘਾਂ ਨੂੰ ਹਾਂਜੀ ਡਿਬਰੂਗੜ੍ਹ ਭੇਜ ਦਿੱਤਾ ਜਾਵੇ।
ਹੂੰ ਅੱਛਾ।
ਉਹਨਾਂ ਦੇ ਕਹਿਣੇ ਕਰਕੇ ਹੋ ਰਿਹਾ, ਜਾਣੀ ਉਹ ਕਸਟੋਡੀਅਨ ਆ ਜਿਹੜੇ ਉਹ ਡਿਬਰੂਗੜ੍ਹ ਦੀ ਕਹਿ ਲਓ ਸਟੇਟ ਗਵਰਨਮੈਂਟ ਜੋ ਵੀ ਆ ਏਜੰਸੀ, ਅਤੇ ਉਹ ਨਹੀਂ ਕੁਛ ਕਰ ਸਕਦੇ, ਇਹਨਾਂ ਦੇ ਕਹਿਣੇ 'ਤੇ ਹੀ ਕਰ ਰਹੇ ਜੋ ਕੁਛ ਆ।
ਹੂੰ
ਸੋ ਇਹ ਮੰਗ ਰੱਖੀ ਗਈ ਸੀ ਕਿ ਜਿਹੜਾ ਡੀ ਸੀ ਦਫ਼ਤਰ ਆ ਉੱਥੇ ਡੈਮੋਨਸਟ੍ਰੇਸ਼ਨ ਕਹਿ ਲਓ, ਪ੍ਰੋਟੈਸਟ ਜੋ ਵੀ ਆ, ਉਹ ਵੀ ਦਫ਼ਤਰ ਵੀ ਬੰਦ ਕੀਤਾ ਜਾਵੇ, ਕਿ ਉਹਦੇ ਰਾਹੀਂ ਫਿਰ ਜਾਣੀ ਵੀ ਕੋਈ ਸੋਲੂਸ਼ਨ ਲਿਆਂਦਾ ਜਾਵੇ ਵੀ ਆਪ ਸਾਡੇ ਸਿੰਘਾਂ ਨੂੰ ਇੱਥੇ ਤਾਂ ਲੈ ਆਓ, ਪੰਜਾਬ 'ਚ ਤਾਂ ਲੈ ਆਓ ਕਮ ਸੇ ਕਮ, ਫਿਰ ਰਿਹਾਈ ਦੀ ਤਾਂ ਬਾਅਦ 'ਚ ਗੱਲ ਕਰਾਂਗੇ ਨਾ।
ਹੂੰ ਹੂੰ ਹੂੰ
ਇੱਕ ਤਾਂ ਅਸੀਂ ਸਿੰਘਾਂ ਨੂੰ ਬੰਦੀ ਬਣਾ ਲਿਆ, ਉਹਨਾਂ ਦੇ ਪਰਿਵਾਰਾਂ ਨੂੰ ਵੀ ਤੰਗ ਕਰਤਾ ਕਰਕੇ ਉਹ ਮਿਲਣ ਨਹੀਂ ਜਾ ਸਕਦੇ, ਜੇ ਮਿਲਣ ਜਾਣਾ ਚਾਹੁੰਦੇ ਉੱਥੇ ਉੱਦਾਂ ਨਹੀਂ ਮਿਲਣ ਦਿੰਦੇ।
ਹੂੰ
ਤੁਹਾਨੂੰ ਪਤਾ ਇਹ ਇੱਥੇ ਵੀ ਇਹਨਾਂ ਮੁਲਕਾਂ 'ਚ ਵੀ ਹੋ ਜਾਂਦਾ ਹੋਣਾ, ਕਈ ਵਾਰੀ ਟਾਈਮ ਦੀ ਪ੍ਰੋਬਲਮ, ਕਈ ਵਾਰੀ ਬੁਕਿੰਗ ਦੀ ਪ੍ਰੋਬਲਮ, ਜੋ ਵੀ ਆ। ਸੋ ਪਹਿਲਾਂ ਇਹ ਸੋਚ ਆ ਹੁਣ ਪਰਿਵਾਰਾਂ ਦੀ ਕਿ ਪਹਿਲਾਂ ਉਹਨਾਂ ਨੂੰ ਆਪਾਂ ਘਰ ਲੈ ਆਈਏ, ਜਾਣੀ ਪੰਜਾਬ ਲੈ ਆਈਏ, ਫਿਰ ਉਦੋਂ ਬਾਅਦ ਰਿਹਾਈ ਦੀਆਂ ਗੱਲਾਂ ਕਰੀਏ।
ਹੂੰ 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 ਅੱਛਾ, ਹੁਣ ਜੇ ਆਪਾਂ ਗੱਲ ਕਰਦੇ ਹਾਂ, ਇਹ ਸਾਰਾ ਘਟਨਾਕ੍ਰਮ ਤੁਸੀਂ ਦੇਖਦੇ ਹੋ ਸਮੇਂ-ਸਮੇਂ ਦੇ ਉੱਤੇ ਜੋ ਬਣ ਰਿਹਾ, ਸੋ ਕਿਵੇਂ ਲੱਗਦਾ ਤੁਹਾਨੂੰ ਵੀ ਰਿਹਾਈ ਹੋ ਸਕਦੀ ਹੈ, ਸੰਭਵ ਹੈ?
ਹਾਂਜੀ
ਕਿਉਂਕਿ ਪਿਛਲੇ ਸਮੇਂ ਸਮੇਂ ਦੇ ਵਿੱਚ ਨਾ ਇੱਕ ਵਕੀਲ ਨੇ, ਨਵਕਿਰਨ ਸਿੰਘ, ਬੜੇ ਸੀਨੀਅਰ ਵਕੀਲ ਨੇ ਉਹ, ਉਹਨਾਂ ਨੇ ਇਹ ਜਿਹੜੀ ਗੱਲ ਇੱਕ ਇੰਟਰਵਿਊ ਦੇ ਵਿੱਚ ਦੱਸੀ ਸੀ ਕਿ ਭਾਈ ਇਹ ਇਹ ਜਿਹੜੇ ਚਲਾਨ ਹੈਗੇ ਆ ਪੰਜਾਬ ਸਰਕਾਰ ਵੱਲੋਂ ਪੇਸ਼ ਹੀ ਨਹੀਂ ਕੀਤੇ ਜਾ ਰਹੇ ਤਾਂ ਕਿ ਵੱਧ ਤੋਂ ਵੱਧ ਉਹਨਾਂ ਦਾ ਸਮਾਂ ਜਿਹੜਾ ਜੇਲ੍ਹ ਦੇ ਵਿੱਚ ਗੁਜ਼ਾਰਿਆ ਜਾਵੇ।
ਹਾਂਜੀ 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 ਹਾਂਜੀ।
ਸੋ ਤੁਹਾਨੂੰ ਕੀ ਲੱਗਦਾ ਵੀ ਰਿਹਾਈ ਹੈਗੀ ਸੰਭਵ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਜ਼ਮਾਨਤ ਦੇ ਉੱਤੇ ਸਿੰਘਾਂ ਨੂੰ ਛੱਡਿਆ ਜਾ ਸਕਦਾ?
ਸਰਕਾਰ ਤੇ ਏਜੰਸੀਆਂ ਤਾਂ ਨਹੀਂ ਚਾਹੁੰਦੀ ਵੀ ਛੱਡੇ ਜਾਣ, ਪਰ you know ਸਾਡਾ ਤਾਂ ਫਰਜ਼ ਬਣਦਾ ਵੀ ਕੁਛ ਮੂਵਮੈਂਟ ਕੀਤੀ ਜਾਵੇ ਉੱਧਰ ਨੂੰ ਵੀ ਇਹ ਕੰਮ ਹੋਵੇ।
ਹੂੰ ਹੂੰ
ਜਿਹੜਾ ਮੈਂ ਆ ਮਤੇ ਦੀ ਗੱਲ ਹੁਣੀ ਕਰਕੇ ਹਟਿਆ, ਉਹਦੇ 'ਚ ਇਹ ਵੀ ਸੀਗਾ ਕਿ ਸਾਰੇ ਜਥੇਬੰਦੀਆਂ ਇਕੱਠੀਆਂ ਰਲ ਕੇ ਕਰਨ ਇਹ ਜੋ ਵੀ ਚੀਜ਼ ਆ।
ਹੂੰ
ਹੁਣ ਦੇਖੋ ਆਪਾਂ ਪਿੱਛੇ ਜੇ ਭਾਣੇ sidhu ਦੀ ਵੀ ਗੱਲ ਕੀਤੀ, ਹਾਲਾਂਕਿ ਉਹਦੀ ਜਿਹੜੀ ਠੀਕ ਆ ਲੋਕ ਭਲਾਈ ਲਈ ਕਰਦੇ ਹੋਊਗੇ ਸੇਵਾ, ਪਰ ਜਿਹੜਾ ਜਿਹੜਾ ਮੋਰਚਾ ਵਿੱਢਿਆ ਗਿਆ ਸੀ, ਕਿੰਨਾ ਰਿਸਕ ਲੈ ਕੇ ਭਾਈ Amritpal Singh ਵੱਲੋਂ ਖਾਲਸਾ ਵਹੀਰ ਜਿੱਦਾਂ ਨਸ਼ਿਆਂ ਤੋਂ ਛਡਾਈ ਜਾਣਾ ਨੌਜਵਾਨਾਂ ਨੂੰ, ਉਹ ਜਿਹੜੇ ਨਸ਼ਾਊ ਕੇਂਦਰ ਖੋਲ੍ਹਿਆ ਸੀ ਉਹਨਾਂ ਵੱਲੋਂ, ਜਿਹੜਾ ਪਿੰਡ ਪਿੰਡ ਜਾ ਕੇ ਉਹ ਅੰਮ੍ਰਿਤ ਸੰਚਾਰ ਕਰ ਰਹੇ ਸੀ, ਕਿੰਨੀ ਨੌਜਵਾਨੀ ਨੂੰ ਪਰਿਵਾਰਾਂ ਨੂੰ ਜੋੜਿਆ, ਉਹ ਜਿਹੜੀ ਬਹੁਤ ਵੱਡੀ ਚੀਜ਼ ਸੀਗੀ।
ਹੂੰ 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 ਹਾਂ
ਸੋ ਮਤਲਬ ਅਸੀਂ ਇਹ ਨਹੀਂ ਕਹਿੰਦੇ ਵੀ ਜਿੱਦਾਂ ਭਾਣਾ sidhu ਗਲਤ ਆ, ਪਰ ਅਸੀਂ ਇਹ ਕਹਿ ਰਹੇ ਹਾਂ ਵੀ ਜਿਵੇਂ ਉਹਨਾਂ ਲਈ ਆਪਾਂ ਮੂਵਮੈਂਟ ਕੀਤੀ, ਹੋਰ ਬੰਦੀ ਸਿੰਘਾਂ ਲਈ ਵੀ, ਭਾਈ Amritpal Singh ਉਹਨਾਂ ਲਈ, ਸਾਰਿਆਂ ਦੀ ਕੋਸ਼ਿਸ਼ ਕਰਨੀ ਚਾਹੀਦੀ, ਆਪਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ।
ਹੂੰ ਮੂਵਮੈਂਟ ਕਰਨੀ ਚਾਹੀਦੀ। ਅੱਛਾ, ਜਿਹੜਾ ਕਿਸਾਨੀ ਮੋਰਚਾ ਲੱਗਿਆ, ਵੈਸੇ ਤਾਂ ਇਹਨੂੰ ਕਿਹਾ ਜਾਂਦਾ ਵੀ ਕਿਸਾਨੀ ਮੰਗਾਂ ਹੀ ਨੇ, ਚਾਰ ਪੰਜ ਮੰਗਾਂ ਨੇ, ਉਹਨੂੰ ਲੈ ਕੇ ਬਹੁਤ ਵੱਡਾ ਜਿਹੜਾ ਹੈਗਾ ਇਹ ਮੋਰਚਾ ਬਣਾ ਦਿੱਤਾ ਜਾਂਦਾ। ਕੀ ਇਹਦੇ ਵਿੱਚ ਤਿੰਨ ਚਾਰ ਚੀਜ਼ਾਂ ਹੋਰ ਨਹੀਂ ਐਡ ਕੀਤੀਆਂ ਜਾ ਸਕਦੀਆਂ? ਬੰਦੀ ਸਿੰਘਾਂ ਦੀ ਰਿਹਾਈ ਐਡ ਕਰ ਦਿਓ, ਪਾਣੀਆਂ ਦਾ ਮਸਲਾ ਐਡ ਕਰ ਦਿਓ, ਜਾਂ ਫਿਰ ਹੋਰ ਜਿਹੜੀਆਂ ਚੀਜ਼ਾਂ ਹੈਗੀਆਂ। ਸੋ ਇੱਕੋ ਵਾਰੀ ਇਹ ਮਸਲੇ ਉਸੇ ਮੋਰਚੇ ਦੇ ਵਿੱਚ ਸੁਲਝਾਏ ਜਾਣ। ਜੇ ਜੇ ਤੁਸੀਂ ਆਹ ਚਾਰ ਪੰਜ ਮੰਗਾਂ ਲੈ ਕੇ ਇੰਨਾ ਇਕੱਠ ਕਰਕੇ ਮੁੜ ਕੇ ਫਿਰ ਵਾਪਸ ਆ ਜਾਂਦੇ ਹੋ, ਸੋ ਬੰਦੀ ਸਿੰਘਾਂ ਲਈ ਅਲੱਗ ਤੋਂ ਕਰਦੇ ਹੋ, ਪਾਣੀਆਂ ਲਈ ਅਲੱਗ ਤੋਂ ਕਰਦੇ ਹੋ, ਜੇ ਪੰਜਾਬ ਇਕਜੁੱਟ ਹੋ ਕੇ ਚੱਲੇ ਤਾਂ ਇਹ ਸਾਰੇ ਮਸਲੇ ਇੱਕ ਮੋਰਚੇ ਦੇ ਵਿੱਚ ਰੱਖੇ ਜਾਣ।
ਸੋ ਕੁਛ ਤਾਂ ਅਸੀਂ ਆਪ ਦੀ ਸੇਫਟੀ ਲਈ ਮੈਨੂੰ ਲੱਗਦਾ ਸਾਰੇ ਮਸਲਿਆਂ ਨੂੰ ਨਹੀਂ ਸ਼ਾਇਦ ਲੈ ਕੇ ਜਾਂਦੇ। ਕਈ ਵਾਰੀ ਲੀਡਰਸ਼ਿਪ ਵੀ ਝੁੱਕ ਜਾਂਦੀ ਹੈ, ਡਰ ਜਾਂਦੀ ਹੈ। ਜਿਵੇਂ ਕਿ ਆਪਾਂ ਜਦੋਂ ਉਦੋਂ ਛੱਬੀ ਜਨਵਰੀ ਨੂੰ ਜਿਹੜਾ ਕੁਛ ਜਿਹੜਾ ਵਾਪਰਿਆ, ਜਾਣੀ ਆਪਣੇ ਲਈ ਤਾਂ ਉਹ ਪੋਜ਼ੀਟਿਵ ਚੀਜ਼ ਸੀ, ਨਿਸ਼ਾਨ ਸਾਹਿਬ ਝੁੱਲ ਗਿਆ, ਜਾਣੀ ਆਪਣੇ ਲਈ ਤਾਂ ਸਟੇਟਸ ਸਿੰਬਲ ਸੀ ਵੀ ਆਹ ਦੇਖੋ ਅਸੀਂ ਕਰ ਸਕਦੇ ਹਾਂ, ਵੀ ਤੁਸੀਂ ਵੀ ਸਾਡੇ ਨਾਲ ਸਹੀ ਚੱਲੋ।
ਹੂੰ ਹੂੰ
ਅਸੀਂ ਆਪਦੇ ਹੀ ਨੌਜਵਾਨੀ ਦੇ ਖਿਲਾਫ ਹੋ ਗਏ, ਉਹਨਾਂ ਨੂੰ ਹੀ ਗੱਦਾਰ ਕਹਿਣ ਲੱਗੇ ਜਿਹੜੇ ਪਿੰਡਾਂ 'ਚੋਂ ਗਏ ਸੀਗੇ, ਭਾਵੇਂ ਉਹ ਦੀਪ ਵੀ ਉਹਦੇ ਵਿੱਚ ਸੀ, ਲੱਖੇ ਹੁਣੀ ਵੀ ਵਿੱਚ ਸੀਗੇ ਉਸ ਟਾਈਮ 'ਤੇ, ਜਿਨ੍ਹਾਂ ਨੂੰ ਗੱਦਾਰੀ ਦੇ ਟੈਗ ਦਿੱਤੇ ਗਏ। ਕਹਿਣ ਦਾ ਮਤਲਬ ਇਹ ਆ ਕਿ ਜਿਹੜੇ ਅਨੰਦਪੁਰ ਸਾਹਿਬ ਵਾਲੇ ਮਤੇ ਸੀਗੇ, ਜਿਹੜੇ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਨ ਸਾਹਿਬ ਭਿੰਡਰਾਂ ਵਾਲਿਆਂ, ਹੋਰ ਜਿਹੜੇ ਸਿੰਘਾਂ ਨੇ ਭਾਈ ਅਮਰੀਕ ਸਿੰਘ ਜੀ, ਹੋਰ ਸਾਰਿਆਂ ਨੇ ਜਾਣੀ ਉਹ ਕੰਮ ਕੀਤਾ ਜਿਹਦੇ 'ਤੇ, ਉਹ ਚੀਜ਼ਾਂ 'ਚ ਆਹ ਸਾਰਾ ਕੁਛ ਹੈਗਾ ਹੀ ਆ ਮੋਟਾ ਮੋਟਾ।
ਹੂੰ ਹੂੰ ਬਿਲਕੁਲ,
ਜੇ ਦੇਖਿਆ ਜੇ ਜੇ ਮੋਟਾ ਨਹੀਂ ਡਿਟੇਲ 'ਚ ਹੋਊਗਾ, ਕੁਛ ਕੁ ਚੀਜ਼ਾਂ ਹੀ ਹੋਣੀਆਂ ਜਿਹੜੀਆਂ ਫਰੈਸ਼ ਹੋਣੀਆਂ, ਜਿਵੇਂ ਕਿ ਹੁਣ ਪਾਣੀ ਥੱਲੇ ਚਲੇ ਗਿਆ ਅਸਲ ਵਿੱਚ ਉਹਦੀ ਗੱਲ ਨਹੀਂ ਹੋਣੀ ਉਹਦੇ 'ਚ, ਉਦੋਂ ਉੱਦਾਂ ਹੋਊ ਵੀ ਪਾਣੀ ਜੇ ਆਪਾਂ ਇੱਦਾਂ ਵਰਤੀ ਗਏ ਸ਼ਾਇਦ ਇਹ ਹੋ ਸਕਦੀ ਚੀਜ਼।
ਹਾਂ, ਹੂੰ ਹੂੰ ਬਿਲਕੁਲ, ਹਾਂ, ਜੀ ਜੀ ਜੀ,
ਹੁਣ ਤਾਂ ਪਰ ਹੋ ਗਿਆ ਨਾ, ਸੋ ਹੁਣ ਚਾਲੀ ਸਾਲ ਪਿੱਛੇ ਆ ਉਹ ਮਤੇ, ਪਰ ਜਨਰਲੀ ਜੇ ਆਪਾਂ ਦੇਖੀਏ ਉਹਦੇ ਵਿੱਚ ਉਹ ਚੀਜ਼ਾਂ ਸਾਰੀਆਂ ਹੋ ਗਈਆਂ। ਕੁਆਲਿਟੀ ਦੀ ਗੱਲ, ਪਾਣੀ ਦਾ ਮਸਲਾ ਜਿਹੜਾ ਵੀ ਸਾਰੇ ਦੂਜੇ ਸੈਕਿੰਡ ਕਲਾਸ ਸਿਟੀਜ਼ਨ ਤੌਰ 'ਤੇ ਸਿੱਖਾਂ ਨੂੰ ਦੇਖਿਆ ਜਾਏ, ਪਰ ਉਹ ਸਾਰਿਆਂ ਲਈ ਇਕੁਆਲਿਟੀ ਪੰਜਾਬ ਲਈ ਮੰਗ ਰਹੇ, ਇਕੱਲੇ ਸਿੱਖਾਂ ਲਈ ਹੋਈ ਨਹੀਂ। ਸੋ ਇਹ ਗੱਲ ਆ ਕਿ ਆਪਾਂ ਜਿੰਨੇ ਚਿਰ ਤੱਕ ਉਹ ਜਿਹੜੇ ਖਾਲਸੇ ਦਾ ਰਾਹ ਨਹੀਂ ਨਾ ਆਪਾਂ ਚੁਣਦੇ, ਉੱਧਰ ਨੂੰ ਨਹੀਂ ਜਾਂਦੇ, ਜਿਵੇਂ ਆਪਾਂ ਮਹਾਰਾਜ ਸਿੱਖਿਆ ਦੇ ਰਹੇ ਆ ਹੈ ਨਾ, ਦਸਮ ਪਾਤਸ਼ਾਹ ਤੱਕ, ਫਿਰ ਹੁਣ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿੱਖਿਆ ਦੇ ਰਹੇ, ਉਨੇ ਚਿਰ ਆਪਾਂ ਇੱਦਾਂ ਕੁੱਟ ਹੀ ਖਾਈ ਜਾਣੀ ਹੈ।
ਹੂੰ ਹੂੰ ਹੂੰ
ਹੁਣ ਦੇਖੋ ਹਰੇਕ ਚੀਜ਼ 'ਤੇ ਹਰੇਕ ਚੀਜ਼ 'ਤੇ ਪ੍ਰੋਟੈਸਟ, ਹਰੇਕ, ਬਿਲਕੁਲ।
ਧਰਨਾ, ਮੋਰਚਾ। ਹੂੰ
ਹੁਣ ਦੇਖੋ ਡਰੋਨ ਵੀ ਆ ਰਹੇ ਆ, ਉਹ ਦੇਖੋ ਕਿੱਥੇ ਤੱਕ ਪਹੁੰਚ ਗਏ, ਕਿੰਨੀ ਕਿੰਨੀ ਕੰਕਰੀਟ ਪਾਤੀ, ਬੈਰੀਅਰ ਪਾ ਤੇ ਕੀ ਕੁਛ ਕਰਤਾ।
ਹਾਂ ਹੂੰ ਹੂੰ
ਤੇ ਜਾਣੀ ਪਰ ਇੱਕ ਗੱਲ ਆ ਜਿਹੜੀ ਮੈਂ ਜ਼ਰੂਰ ਕਹਿਣਾ ਚਾਹਾਂਗਾ, ਇਹ ਕ੍ਰਿਟਿਸਿਜ਼ਮ ਨਹੀਂ ਗਾ, ਪਰ ਕਿਉਂਕਿ ਦੇਖੋ ਆਪਾਂ ਤਾਂ ਉਹ ਬਾਰਡਰ ਟੱਪ ਨਹੀਂ ਹੋਏ, ਜਿੱਥੇ ਕਿਸਾਨ ਖੜ੍ਹੇ ਆ, ਪ੍ਰੋਟੈਸਟ ਖੜ੍ਹੇ, ਉੱਥੇ ਹੀ ਰਹਿ ਗਏ।
ਹੂੰ ਹੂੰ
ਕਿੰਨਾ ਨੁਕਸਾਨ ਹੋ ਗਿਆ, ਸ਼ਾਇਦ you know coffee injuries ਵੀ ਹੋ ਗਈਆਂ ਹੋਣ ਉੱਥੇ, ਇੱਕ ਫਾਇਰਿੰਗ ਵੀ ਕਹਿੰਦੇ ਹੋ ਰਹੀ, ਐਕਸਪਲੋਜਨ ਵੀ ਹੋ ਰਹੇ ਆ।
ਹਾਂ ਹੂੰ
ਮਤਲਬ ਇਹ ਆ ਕਿ ਦੇਖੋ ਜਦੋਂ ਦੀਪ ਤਾਂ ਲੱਗਦਾ ਤਾਂ ਕਈਆਂ ਨੂੰ ਮਾੜਾ ਸੀ, ਪਰ ਉਹ ਖਿੱਚ ਕੇ ਲੈ ਗਿਆ ਸੀ, ਰਾਤੋਂ ਰਾਤ ਦਿੱਲੀ ਪਹੁੰਚ ਗਏ ਸੀ, ਜਿੱਥੇ ਤੱਕ ਮੈਨੂੰ ਯਾਦ ਆ।
ਹੂੰ ਜੀ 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 ਹਾਂ ਹਾਂ ਸ਼ੰਭੂ ਪਹੁੰਚਾਉਣ ਵਾਲਾ ਵੀ ਉਹੀ ਸੀ। ਪਹਿਲਾਂ ਟੋਲ ਪਲਾਜ਼ਿਆਂ ਤੱਕ ਸੀਮਿਤ ਹੁੰਦੇ ਸੀ ਕਿਸਾਨ, ਹੈ ਨਾ?
ਹਾਂਜੀ ਹਾਂਜੀ
ਸ਼ੰਭੂ ਮੋਰਚਾ ਜਿਹੜਾ ਬਾਰਡਰ ਹੈਗਾ ਪੰਜਾਬ ਤੇ ਹਰਿਆਣੇ ਦਾ, ਉਹ ਵੀ ਉਹਦੀ ਕਾਢ ਹੀ ਸੀ ਵੀ ਕੋਈ ਬਾਰਡਰ ਦੇ ਉੱਤੇ ਜਾ ਕੇ ਬਹਿਣਾ।
ਯਾ ਬਿਲਕੁਲ,
ਸ਼ੰਭੂ ਮੋਰਚਾ ਲੱਗਿਆ, ਉਸ ਤੋਂ ਬਾਅਦ ਉਹ ਦਿੱਲੀ ਜਾਣ ਦਾ ਵੀ ਜਿਹੜਾ ਪਲਾਨ ਉਹਦਾ ਹੀ ਸੀਗਾ ਵੀ ਹੁਣ ਦਿੱਲੀ ਵੱਲ ਨੂੰ ਕੂਚ ਕਰੀਏ।
ਯਾ
ਇਹ ਜਿਹੜੇ ਕਿਸਾਨੀ ਲੀਡਰ ਨੇ, ਇਹ ਤਾਂ ਬਾਅਦ ਚ ਆ ਕੇ ਬੈਠੇ ਆ ਉੱਥੇ।
ਯਾ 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 ਬਿਲਕੁਲ ਜੀ, ਬਿਲਕੁਲ।
ਹੂੰ
ਸੋ ਗੱਲ ਇਹ ਹੁੰਦੀ ਆ ਕਿ ਜਿਹੜਾ ਨਾ ਸਾਡਾ ਪਿਛਲਾ ਨੁਕਸਾਨ ਹੋ ਗਿਆ, ਹੁਣ ਤਾਂ ਸ਼ਾਇਦ ਕਈ ਜਿਹੜੇ ਵਿਰੋਧ ਵੀ ਕਰਦੇ ਸੀ ਉਹ ਵੀ ਨਾਂ ਲੈ ਰਹੇ ਆ ਦੀਪ ਦਾ, ਪਰ ਆਪਾਂ ਦੀਪ ਤੱਕ ਹੀ ਨਾ ਸੀਮਿਤ ਰੱਖੀਏ, ਸਾਰੇ ਹੀ ਦੀਪ ਬਣੀਏ।
ਹੂੰ ਹਾਂ ਹੂੰ
ਜਾਂ ਸੰਤ ਜੀ ਦੀ ਜਿਹੜੀ ਸੋਚ ਸੀ, ਭਾਈ Amritpal Singh ਦੀ ਸੋਚ, ਉਹ ਚੀਜ਼ ਨੂੰ ਜਿੰਨੇ ਚਿਰ ਆਪਾਂ ਸਾਰੇ ਨਹੀਂ ਖੜ੍ਹ ਕੇ ਨਾ ਉਸ ਚੀਜ਼ 'ਤੇ ਪਹਿਰਾ ਨਹੀਂ ਦਿੰਦੇ, ਆਪਣੇ ਇੱਦਾਂ ਹੀ ਕੁੱਟ ਪਈ ਜਾਣੀ।
ਬਿਲਕੁਲ ਬਿਲਕੁਲ। ਬਹੁਤ ਧੰਨਵਾਦ ਕਰਦਾ ਭਾਜੀ, ਆਉਂਦੇ ਸਮੇਂ ਦੇ ਵਿੱਚ ਫੇਰ ਤੋਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਕੋਈ ਨਵੀਂ ਅਪਡੇਟ ਆਉਂਦੀ ਹੈ। ਧੰਨਵਾਦ ਜੀ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਦੋਸਤੋ, Pride Punjab TV ਤੁਸੀਂ ਦੇਖ ਰਹੇ ਸੀ। ਅੱਜ ਗੱਲਬਾਤ ਕੀਤੀ ਹੈ ਭਾਈ Amritpal Singh ਅਤੇ ਉਹਨਾਂ ਦੇ ਸਾਥੀਆਂ ਦੇ ਉੱਤੇ ਜੋ ਉੱਥੇ ਸਪਾਈ ਕੈਮਰੇ ਲਾਏ ਗਏ, ਉਹਦੇ ਵਿਰੋਧ ਦੇ ਵਿੱਚ ਉਹਨਾਂ ਨੇ ਭੁੱਖ ਹੜਤਾਲ ਉੱਥੇ ਸ਼ੁਰੂ ਕਰ ਦਿੱਤੀ ਹੈ। ਕਿੰਨੇ ਦਿਨ ਚੱਲਦੀ ਹੈ, ਪ੍ਰਸ਼ਾਸਨ ਇਹਦੇ ਉੱਤੇ ਕੀ ਬਿਆਨ ਦਿੰਦਾ ਹੈ, ਨੈਸ਼ਨਲ ਮੀਡੀਆ ਇਸ ਨੂੰ ਕਿਹੜੀ ਰੰਗਤ ਦਿੰਦਾ ਹੈ, ਆਉਂਦੇ ਸਮੇਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਦੇਖਦੇ ਰਹੋ Pride Punjab TV, ਚੜ੍ਹਦੀ ਕਲਾ 'ਚ ਰਹੋ।